ਸਾਰਾ ਕੁਝ ਬਣਾਉਂਦੀਆਂ ਨੇ ਵੀਰੇ।
ਠੀਕ ਹੈ ਨਾ?
ਆ ਹੁਣ ਮੈਂ 4 ਬਿਸਵੇ ਜਗ੍ਹਾ ਕੱਲ ਪੈਸੇ ਦਿੱਤੇ ਨੇਗੇ, ਇਹਨਾਂ ਦੇ ਸਿਰ ਤੇ ਹੀ ਦਿੱਤੇ ਨੇ ਵੀਰੇ।
ਹਾਂ। ਅੱਛਾ।
4 ਬਿਸਵੇ ਲੈਤੀਆਂ ਆਪਣੇ ਘਰ ਦੇ ਸਾਹਮਣੇ ਜਗ੍ਹਾ ਗਈ।
ਹੂੰ।
ਹਾਂ, ਉਹ ਸਾਰਾ ਬੱਕਰੀਆਂ ਹੀ ਦਵਾਇਆ ਗਿਆ ਵੀਰੇ। ਘਰ ਵੀ ਆਪਣਾ ਘਰੇ ਘਰੇ ਆ ਕੇ ਦੇਖ ਲਿਓ, ਵੀਡੀਓ ਬਣਾ ਲਿਓ ਆਪਣੇ ਘਰ ਦੀ।
ਹਾਂ, ਹਾਂਜੀ।
ਘਰ ਵੀ ਪਾਇਆ ਹੋਇਆ ਵੀਰੇ, ਬੱਕਰੀਆਂ ਦਾ ਬਾੜਾ ਅੱਡ ਹੈਗਾ।
ਹੂੰ।
ਤੇ 4.5 ਬਿਸਵੇ ਜਗ੍ਹਾ ਹੁਣ ਲੈਤੀ ਹੈ ਵੀਰੇ ਆਪਾਂ ਨੇ ਘਰ ਦੇ ਸਾਹਮਣੇ ਪਲਾਟ ਚੋਂ।
ਜਿਵੇਂ ਤੁਹਾਡੇ ਪਹਿਲਾਂ ਬਜ਼ੁਰਗ ਕੰਮ ਕਰਦੇ ਸੀ, ਹੁਣ ਤੁਸੀਂ ਇਹ ਕੰਮ ਸਾਂਭ ਲਿਆ, ਕੀ ਬਦਲਾਅ ਕੀਤਾ ਕੰਮ 'ਚ ਬਈ ਉਦੋਂ ਨਾਲੋਂ ਤੇ ਹੁਣ ਦੇ 'ਚ ਕੀ ਫਰਕ ਆਇਆ?
ਹਾਂ ਵੀਰੇ। ਹਾਂ ਵੀਰੇ। ਯਾਰ ਵੀਰੇ, ਰੱਖੀ ਦਾ ਦੇਖ ਉਹਨਾਂ ਦੀ ਹੁਣ ਪਹਿਲਾਂ ਤੋਂ ਸਾਡਾ ਕੰਮ ਚੱਲਦਾ ਆਉਂਦਾਗਾ, ਰੱਖੀ ਦਾ ਅਸੀਂ ਬੱਕਰੀਆਂ ਉਹੀ ਜਾਂਦੇ ਆ ਬਲੱਡ ਲਾਈਨ ਤਾਂ ਵੀ ਜਿਵੇਂ ਪਹਿਲਾਂ ਤੋਂ ਚੱਲਦੀ ਆਉਂਦੀ ਆ।
ਹਾਂ। ਹੂੰ।
ਪਰ ਬਦਲਾਅ ਕੁਛ ਨਹੀਂ ਵੀਰੇ, ਗੱਲ ਇੰਨਾ ਕਾ ਵੀ ਹੁਣ ਇਹਨਾਂ ਦੀ ਪੁੱਛ ਵੱਧ ਹੋ ਗਈ ਕਾਦਰ ਬੱਕਰੀ ਦੀ ਹੁਣ।
ਹੂੰ, ਮੰਗ ਵੱਧ ਗਈ।
ਹਾਂ, ਮੰਗ ਹੋ ਗਈ ਜੀ। ਹੁਣ ਹਰ ਇੱਕ ਜੱਟ ਜ਼ਿਮੀਂਦਾਰ ਭਾਈ ਹਰ ਇੱਕ ਰੱਖਦਾ ਜੀ।
ਹਾਂ।
ਪਹਿਲਾਂ ਆਪਣੇ ਜੱਟ ਜ਼ਿਮੀਂਦਾਰ ਜੀ ਇਹ ਗੱਲ ਦੀ ਸੰਗ ਮੰਨਦੇ ਹੁੰਦੇ ਸੀ ਵੀ ਅਸੀਂ ਬੱਕਰੀ ਰੱਖਣੀ ਨਹੀਂ ਘਰੇ। ਹੁਣ ਪਰ ਸਾਡੇ ਪਿੰਡ ਆ ਕੇ ਦੇਖ ਲਿਓ ਵੀਰੇ, 7-8 ਜ਼ਿਮੀਂਦਾਰਾਂ ਨੇ ਘਰੀ ਫਾਰਮ ਪਾ ਲਏ।
ਹਾਂ, ਬਿਲਕੁਲ ਬਈ।
ਆਏ ਆਏ।
ਪਹਿਲਾਂ ਨਾਲੋਂ ਤੁਸੀਂ ਹੁਣ ਨਸਲ 'ਚ ਕੋਈ ਸੁਧਾਰ ਕਰਿਆ ਹੈਗਾ?
ਹਾਂ, ਨਸਲ ਚ ਸੁਧਾਰ ਜਿੰਨਾ ਕੁ ਹੋਈ ਜਾਂਦਾ ਵੀਰੇ ਅਸੀਂ ਕਰੀ ਜਾਂਦੇ ਆ।
ਤੁਸੀਂ ਬਈ ਜਿਹੜੀ ਬੱਕਰੀ ਰੱਖਦੇ ਹੋ ਆਪਦੇ ਘਰੇ ਚਰਾਈ ਤੇ ਹਨਾ, ਬੱਕਰੀ ਕੀ ਦੇਖ ਕੇ ਰੱਖਦੇ ਹੋ?
ਹਾਂ ਵੀਰੇ।
ਕੱਦ ਦੇਖਦੇ ਹੋ, ਦੁੱਧ ਦੇਖਦੇ ਹੋ, ਕੀ ਦੇਖਦੇ ਹੋ?
ਜੇ ਵੀਰੇ ਹੁਣ ਮੇਰੇ ਲਵੇ 10 ਪੱਠਾਂ ਨੇ, 10 ਪੱਠਾਂ ਚੋਂ ਮੈਂ ਉਹਨਾਂ ਨੂੰ ਪਾਲ ਪੂਲ ਕੇ 6-6 7-7 ਮਹੀਨੇ ਦੀਆਂ ਕਰਕੇ ਉਹਨਾਂ ਚੋਂ ਪੰਜੇ ਰੱਖਣੀਆਂ ਨੇ ਬਾਈ।
ਹੂੰ। ਅੱਛਾ।
ਹਾਂ, ਸਾਂਟ ਕੇ ਵੀ ਆਹ ਚੰਗੀਆਂ ਬਣਨਗੀਆਂ, ਸੁਨੱਖੀਆਂ, ਕੰਨ ਦੇਖਦੇ ਆ ਵੀਰੇ, ਅੱਖਾਂ ਉੱਖਾਂ, ਮੂੰਹ ਸਿਰ ਦੀਆਂ, ਪਿੰਡੇ ਪੁੰਡੇ ਸਾਰਾ ਕੁਝ ਚੈੱਕ ਕਰਦੇ ਆ।
ਹੂੰ।